ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਤੁਹਾਨੂੰ ਤਿੰਨ ਮੱਝਾਂ ਵਿਖਾਉਣੀਆਂ ਤੇ ਤਿੰਨੇ ਨੀਲੀ ਦੀਆਂ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਸੂਈਆਂ ਹੀ ਆ ਸਾਰੀਆਂ ਹੀ। ਤੇ ਇੱਕ ਗੱਭਣ ਆ, ਦੋ ਸੂਈਆਂ ਵਾ। ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਦੇ ਆਪਣੀ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬੇ ਦੀਪ ਸਿੰਘ ਦੀ ਵੀਰ ਜੀ, ਕਿਰਪਾ ਜੀ।
ਵੇਚ ਗਿਆ ਉਹਦੇ ਵਾਲਾ ਮਾਲ ਫਿਰ?
ਹਾਂਜੀ, ਡੰਗਰ ਇਦਾਂ ਹੀ ਹੁਣ ਵੀ ਦੋ ਵੇਚੀਆਂ ਵੱਡੀਆਂ ਝੋਟੀ ਤੁਹਾਡੇ ਸਾਹਮਣੇ ਲੱਦੀਆਂ।
ਇਹ ਹੁਣੇ ਸਾਡੇ ਸਾਹਮਣੇ ਲੱਦੀਆਂ ਦੋ ਵੱਡੀਆਂ।
ਹਾਂ, ਇੱਕ ਬੁਰੀ ਝੋਟੀ ਵੱਡੀ, ਇੱਕ ਸੂਈ ਵੱਡੀ ਮੋਹਰਾ ਝੋਟੀ।
ਤੇ ਆ ਮੇਰੇ ਹਿਸਾਬ ਨਾਲ ਜਿੱਥੇ ਉਹ ਗਈਆਂ ਉੱਥੋਂ ਹੀ ਆਈਆਂ ਵਾ।
ਹਾਂ ਵੀਰ ਜੀ, ਇਹ ਡੇਅਰੀ ਚੋਂ ਲਈਆਂ ਵਾ ਤੇ ਸਮਝ ਲਓ ਕਿ ਨੀਲੀ ਦਾ ਸਟਾਕ ਹੀ ਆਇਆ।
ਅੱਛਾ। ਅੱਛਾ, ਸਾਰੀਆਂ ਨੀਲੀ ਦੀਆਂ।
ਜਿਹੜੀਆਂ ਤਿੰਨੇ ਨੀਲੀ ਦੀਆਂ।
ਅੱਛਾ, ਠੀਕ ਆ।
ਹਾਂਜੀ, ਹਜੇ ਆਈਆਂ ਹੀ ਆ।
ਅਜੇ ਹੁਣੇ ਲੱਥੀਆਂ ਹੀ, ਗੱਡੀ ਬਾਹਰ ਹੀ ਖਲੋਤੀ ਹਨਾ।
ਹਾਂਜੀ।
ਤੇ ਪਹਿਲਾਂ ਕਿਹੜੀ ਵਿਖਾ ਦਈਏ?
ਪਹਿਲਾਂ ਉਹ ਤੋਂ ਗੱਭਣ ਤੋਂ ਸਟਾਰਟ ਕਰ, ਤਿਆਰ ਆ ਝੋਟੀ।
ਪਹਿਲਾਂ ਗੱਭਣ ਵਿਖਾ ਦਈਏ। ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਇਹ ਵੀਰ ਜੀ 14 ਕਿਲੋ ਦੀ ਗਰੰਟੀ ਝੋਟੀ ਆਈ ਆ।
ਅੱਛਾ,
ਬੜੀ ਝੋਟੀ ਚੰਗੀ ਆ ਵੀਰ ਜੀ, ਦੁੱਧ ਵਾਲੀ ਝੋਟੀ, ਦੂਜੇ ਸੂਏ ਸੂਣਾ ਇਹਨੇ ਤੇ ਬਹੁਤੀ ਜ਼ਿਆਦਾ ਝੋਟੀ ਚੰਗੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਥੱਲੇ ਥਣ ਲੇਵੇ ਵੇਖਿਓ ਕਿੰਨਾ ਗੋਲ ਆ।
ਠੀਕ ਹੈ।
ਤੇ ਉਦਾਂ ਵੀ ਹਜੇ ਨਾ ਇਹਨੇ ਹਫਤਾ ਝੋਟੀਆਂ ਲੈਣਾ, ਸ਼ਹਿਦ ਮਾਰਦੀ ਤੇ ਬੰਦੀ ਵੇਖਿਓ ਕਿਹੜੇ ਹਿਸਾਬ ਨਾਲ, ਥੱਲਿਓਂ ਬੜੀ ਬਣੂਗੀ ਝੋਟੀ।
ਥੱਲਿਓਂ ਬੜੀ ਤਿਆਰ ਹੁੰਦੀ ਹੈ,
ਅਰੇ ਭਾਈ, ਮੈਂ ਜੋਦਾ ਕਿੰਨੇ ਦੇਰ ਮੈਂ ਆ ਜਾਣਾ।
ਚੰਗੀ ਭਰਨ ਦੀ ਆ ਥੱਲਿਓਂ।
ਇੱਧਰ ਹੋ ਜਾ, ਮੱਝਾਂ ਟਰਾਉਣ ਡਿਆ ਵਾਂ, ਇੱਧਰ ਹੋ ਜਾ।
ਤੇ ਬਾਕੀ ਥਣ ਵੀ ਬੜਾ ਚੰਗਾ ਲੱਗਾ ਜਿਹੜਾ ਇਹਦੇ ਕੋਲ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਝੋਟੀ ਦਾ ਉਦਾਂ ਇੱਕ ਪੰਜ ਪੰਜ ਦੀਆਂ ਇਹੋ ਜਿਹੀਆਂ ਨੀਲੀ ਦੀਆਂ ਝੋਟੀਆਂ ਥਣ ਲੇਵੇ ਵਾਲੀਆਂ ਵੇਖੀਆਂ ਅੱਗੇ ਇਹਨਾਂ ਨਾਲ ਦੀਆਂ।
ਹਾਂਜੀ,
ਹੁਣ ਆਪਾਂ ਝੋਟੀ ਦਾ ਮੁੱਲ ਜਿਹੜਾ ਉਹ ਬਿਲਕੁਲ ਛੋਟਾ ਜਿਹਾ ਕਰਨਾ 90,000, ਦੋ ਛੱਡ ਦਾਂਗੇ 88,000 ਦੀ ਹਾਣਾ ਦੇ।
90,000। ਠੀਕ ਹੈ, 88 ਦੀ ਦੇ ਦੇਣੀ ਹੈ।
ਹਾਂਜੀ, ਬੜੀ ਝੋਟੀ ਚੰਗੀ ਆ, ਉਹ ਖੜੂ ਯਾਦ ਹੀ ਕਰੂਗਾ, ਰੂੰ ਵਰਗੀ ਧਾਰ ਚੋਲੀ ਹੋਊਗੀ।
ਠੀਕ ਹੈ ਜੀ। ਤੇ ਆ ਜਿਹੜੀ ਜੇ?
ਇਹ ਵੀਰ ਜੀ 8 ਕਿਲੋ ਝੋਟੀ ਥੱਲੇ 9 ਕਿਲੋ ਦੁੱਧ ਦੱਸਿਆ ਨਾ, ਤੇ 8 ਕਿਲੋ ਪੱਕਾ ਮਿਣ ਕੇ ਲਾ ਲਓ ਦੁੱਧ ਤੁਸੀਂ।
ਅੱਛਾ,
ਤੇ ਸੱਜਰ ਸੂਈ ਇਹਨੂੰ ਮਹੀਨਾ ਤੇ ਇੱਕ ਮਹੀਨਾ ਮਤਲਬ ਸਵਾ ਮਹੀਨਾ ਲਾ ਲਓ, ਕੋਈ ਮਹੀਨਾ ਉਹਨਾਂ ਕਿਹਾ ਵਾ, ਤੁਸੀਂ 10-15 ਦਿਨ ਵੱਧ ਮੰਨ ਕੇ ਚੱਲੋ, ਕਿਉਂਕਿ ਜੋ ਬੱਚਾ ਨਾ ਹੋਏ ਮਗਰ ਹਨਾ।
ਹਾਂਜੀ,
ਤੇ ਪਰ ਉਹਨਾਂ ਮਹੀਨੇ ਦੀ ਗਰੰਟੀ ਮੈਨੂੰ ਦਿੱਤੀ ਆ।
ਠੀਕ ਹੈ ਜੀ।
ਕੋਈ ਵੇਲੋ ਇਹ ਤਿਆਰੀ ਤੂੜੀ ਨੇ ਇਹਨਾਂ ਦੀ ਕੀਤੀ।
ਅਜੇ ਆ ਜੋੜਾ ਹੀ ਹੁਣੇ ਗੱਡੀ 'ਚ ਲੱਥੀਆਂ।
ਝੋਟੀ ਦੇ ਉੱਤੇ ਉਹ ਪਰਲੇ ਬੰਨੇ।
ਬੁੱਢਾ ਦੇ ਕਢਵਾਈ ਹੈ ਬਾਈ ਜੀ।
ਮੇਰਾ ਪਤਾ ਨਾ ਸਾ ਵਿਆਹ ਉਹਦਾ ਤੇ।
ਬਾਈ ਕਹਿ ਨਾ ਬਾਈ ਕਹਿ ਯਾਰ। ਓਏ ਬੁੱਢੇ ਦੇ ਕਢਵਾਈ ਹੈ, ਖੜੇ ਆ ਉਦਾਂ ਹੀ ਦਾਮੇ ਚ ਬੁਲੇ। ਬਾੜੀ ਤੋਂ ਇਹ ਲੱਗਣੀ।
ਆਹ ਦੇਖ ਸਕਦੇ ਜੀ। ਬਾਕੀ ਟਾਈਮ ਵੀ ਸ਼ਾਮ ਦਾ ਜਿਹੜਾ ਹੋਣ ਦਿਆ ਵਾ।
ਆਈ ਦਾ ਸਮਾਨ ਦੀ ਪਾਰਦੇ ਸਾਰਿਆਂ ਦੀ।
ਆਹ ਥਾਣੇ ਦੇ ਦੇਖ ਸਕਦੇ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਹਜੇ ਵੇਖੋ, ਇਹ ਤੇਲ ਤੂਲ ਲੱਗਣ ਵਾਲਾ ਐ, ਝੋਟੀ ਲਸ਼ਕਾਏ ਸੂਏ, ਨੀਲੀ ਦੀ ਝੋਟੀ ਆ।
ਹਾਂਜੀ।
ਹੈ ਇਹ ਝੋਟੀ ਯਾਰ ਤੀਜੇ ਸੂਏ ਸੂਗੀ, ਜਦੋਂ ਵੀ ਸੂਗੀ, ਸਿੰਗ ਥੋੜਾ ਖੁੱਲਾ ਹੈ, ਦੂਜੇ ਸੂਏ ਹੀ ਆ।
ਠੀਕ ਆ।
ਤੇ ਦੁੱਧ 10 ਕਿਲੋ ਦੇਈ ਜਾਊਗੀ ਚੰਗੀ ਸੇਵਾ ਕੀਤਿਆਂ।
ਹਾਂਜੀ।
ਤੇ ਮੁੱਲ ਕਰਨ ਨੂੰ ਇਹਦਾ ਵੀਰ ਜੀ ਭਾਵੇਂ 70 65 ਜਿੰਨਾ ਮਰਜ਼ੀ ਕੇ, 60,000 ਦੀ ਹਾਣਾ ਦੇਣੀ।
60,000 ਦੀ।
ਹਾਂਜੀ, ਮਾੜੇ ਜਿਹੇ ਨਾ ਜਿੱਦਾਂ ਮਾੜੇ ਜਿਹੇ ਉਹ ਪੱਟੇ ਜਿਹੇ ਨਹੀਂ ਹੁੰਦੇ ਥਣ, ਉਹ ਮਾੜੇ ਜਿਹੇ ਅਗਲੇ ਥਣ ਦਾ ਹੋਇਆ ਇੱਕ ਤਾਂ ਜ਼ਖਮ ਜਿਹਾ ਦੋਵਾਂ ਦਾ।
ਹਾਂਜੀ ਹਾਂਜੀ। ਠੀਕ ਆ।
ਤੇ ਉਹਦੀ ਹਾਂਜੀ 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 ਹਾਂਜੀ, ਉਹ ਸਿਆਲ ਚ ਕਈ ਵਾਰੀ ਹੋ ਜਾਂਦਾ।
ਸਿਆਲਾਂ 'ਚ ਕਈ ਵਾਰੀ ਹੋ ਜਾਂਦਾ, ਟੱਕ ਲੱਗ ਜਾਂਦਾ ਵਾ। ਤੇ 60,000 ਦੀ ਜੈਸ ਨੂੰ ਹੀ ਆ।
ਹਾਂਜੀ ਹਾਂਜੀ, ਜੈਸ ਨੂੰ ਵੀਰ ਜੀ ਉਹ 60,000 ਦੁੱਧ ਵੀ ਜੀ 10 ਕਿਲੋ ਨੇ ਦੇਈ ਜਾਣਾ ਜੀ।
ਚਲੋ ਮਾਨਤਾਨ ਮੌਕੇ ਤੇ ਹੋ ਜਾਊਗਾ। ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂਜੀ, ਇਹ ਥਣ ਥੁਣ ਵਿਖਾਓ, ਵੇਖੋ ਕਿੱਦਾਂ ਦਾ।
ਥਣ ਚੰਗਾ ਵਤਨ। ਤੇ ਆ ਵੀ ਝੋਟੀ ਤੋਰੋ ਫਿਰ, ਇਹ ਵੀ ਚੰਗੀ।
ਇਹ ਵੀ ਝੋਟੀ ਵੀਰ ਜੀ ਪਹਿਲਣ ਆ ਸੂਈ, ਇਹਨੂੰ ਵੀ ਮਹੀਨਾ 20 ਦਿਨ ਹੀ ਹੋ ਗਏ ਇਹਨੂੰ ਸੂਈ ਨੂੰ।
ਇਹ ਪਹਿਲਾ ਸੂਆ ਪਰ ਚੰਗੀ ਜੰਮੀ ਪਲੀ ਝੋਟੀ ਆ।
ਇਹ ਥੱਲੇ 9 ਕਿਲੋ ਦੁੱਧ ਆ, ਤੁਸੀਂ 8 ਹੀ ਮੰਨ ਕੇ ਇਹਦੇ ਥੱਲੇ ਕਰ।
ਇਹਦੇ ਕੋਲ ਵੀ 8-9 ਲੀਟਰ ਦੁੱਧ ਹੈਗਾ।
ਹਾਂਜੀ ਹਾਂਜੀ, ਢਾਲੀ ਝੋਟੀ ਢਾਲੀ ਤੇ ਪਿਓਰ ਨੀਲੀ ਦੀ ਆ।
ਇੱਕ ਸਿੰਗ ਤਾਂ ਵਾ ਤੇ ਇੱਕ ਠਾਂ ਵਾ।
ਨੀਲੀ ਦੀ ਝੋਟੀ, ਚਵਾਈ ਇਹਦੀ ਵੀ ਬੜੀ ਅੱਛੀ ਆ, ਬੜੇ ਅੱਖਰ ਉੱਖਰ ਆ।
ਗੱਲ ਮੰਨ ਗਈ।
ਬਾਕੀ ਬਿਲਕੁਲ ਫਿਕਸ ਜੇ ਹਵਾਨੇ ਦੀ ਆ। ਨਾ ਦੇਖ ਸਕਦੇ ਨਿੱਗਰ ਹਵਾਨੇ ਦੀ ਹੈ ਜਿਹੜੀ। ਤੇ ਥਣ ਦੇ ਆਪਾਂ ਦੇਖ ਸਕਦੇ ਲਾਗੇ ਤੋਂ। ਬਾਕੀ ਚੰਗੀ ਗੋਲ ਝੋਟੀ ਰਾਜੀ ਆ ਪੂਰੀ, ਜੰਮੀ ਪਲੀ ਚੰਗੀ ਆ।
ਵੇਖੋ ਵੀਰ ਜੀ ਕਿੱਡੀ ਵਧੀਆ ਝੋਟੀ ਆ ਰੇ।
ਇਹ ਆ ਵੀ ਚਲੋ ਤਿਆਰ ਤਿਉਰ ਕਰਨ ਵਾਲੀਆਂ ਵਾ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀ ਦੀ ਝੋਟੀ ਜੇ ਮੈਂ ਕਹਾਂ ਨਾ 75 ਦੀ ਵੇਚਣੀ ਆ, ਅੱਜ ਵੀ 75 ਦੀ ਵਿਕੂਗੀ, ਪਰ ਆਪਾਂ ਮੁੱਲ ਛੋਟਾ ਜਿਹਾ ਕਰਨਾ, ਮੁੱਲ 70 ਆ, 3000 ਛੋਟ ਛਾਟ ਕਰਕੇ 67,000 ਦੀ ਝੋਟੀ ਹਾਂ ਨਾ ਦੇ ਦਾਂਗੇ।
ਹਾਂਜੀ। ਅੱਛਾ, 67,000 ਦੀ।
ਹਾਂ, ਸੱਜਰਾਂ ਝੋਟੀਆਂ ਬਸ, ਬੱਚੇ ਜਾਂ ਨਹੀਂ ਉਦਾਂ ਸੱਜਰਾਂ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਕੀ ਚਲੋ ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ। ਤੇ ਆਪਣੇ ਕੋਲ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੇ ਜੀ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ।